ਕੀ ਨਾ ਜੀ ਤੁਹਾਡਾ ਹਾਂ ਜੀ ਮੇਰਾ ਨਾਮ ਗੁਰਵਿੰਦਰ ਜੀ ਕਿਹੜੀ ਜਗ੍ਹਾ ਤੋਂ ਆਏ ਆਂ ਅਸੀਂ ਸਰ ਨਿਯਮਰ ਸਰ ਤੋਂ ਆਏ ਆਂ ਅੱਜ ਬੀ ਕਨੰਦ ਪਹੁੰਚੇ ਕੀ ਪ੍ਰੋਬਲਮ ਆ ਰਹੀ ਹੈ ਪ੍ਰੋਬਲਮ ਇਹ ਹੈ ਵੀ ਅਸੀਂ ਪੇਸ਼ੈਂਟ ਲੈ ਕੇ ਆਏ ਆਂ ਤੇ ਇਹਨੂੰ ਐਡਮਿਟ ਕਰਾਉਣਾ ਆ ਤੇ ਇਹ ਨੋਨਾ ਮਤਲਬ ਕਹਿ ਰਿਹਾ ਕਿ ਬੈੱਡ ਨਹੀਂ ਖਾਲੀ ਹੈਗਾ ਤੇ ਪਹਿਲਾਂ ਚਾਰ ਚੱਕਰ ਪਹਿਲਾਂ ਲਾ ਚੁੱਕੇ ਆਂ ਅੱਜ ਪੰਜਵਾਂ ਚੱਕਰ ਆ ਠੀਕ ਆ ਤੇ ਇਹ ਮਤਲਬ ਕਹਿ ਰਹੇ ਆ ਕਦੀ ਕਹਿ ਦਿੰਦੇ ਆ ਵੀ ਡਾਕਟਰ ਸਾਹਿਬ ਨੇ ਦੱਸਣਾਵਾ ਡਾਕਟਰ ਸਾਹਿਬ ਕਹਿ ਦਿੰਦੇ ਆ ਵੀ ਉਹਨਾਂ ਕੋਲ ਪੁੱਛ ਕੇ ਆਓ ਲਖਵਾ ਕੇ ਲਿਆਓ ਵੀ ਬੈੱਡ ਖਾਲੀ ਆ ਤੇ ਫਿਰ ਮੈਂ ਐਡਮਿਟ ਕਰੂੰਗਾ ਤੇ ਉਹ ਕਹਿ ਦਿੰਦੇ ਆ ਵੀ ਅਹੀਂ ਨਹੀਂ ਦੱਸਣਾ ਡਾਕਟਰ ਸਾਹਿਬ ਨੇ ਐਡਮਿਟ ਉਹਨੇ ਉਹਦੀ ਉਹਨਾਂ ਦੀ ਡਿਊਟੀ ਮੰਦੀ ਆ ਉਹਨਾਂ ਨੇ ਦਾਖਲ ਕਰਨਾ ਵਾ ਤੇ ਅਹੀਂ ਅੱਧੇ ਪੌਣੇ ਘੰਟੇ ਤੋਂ ਖੱਜਲ ਖਰਾਬ ਹੋ ਰਹੇ ਆ ਤੇ ਚਾਰ ਚੱਕਰ ਪਹਿਲਾਂ ਲਾ ਚੁੱਕੇ ਆ ਅੱਜ ਪੰਜਵਾਂ ਅੱਜ ਪੰਜਵਾਂ ਚੱਕਰ ਆ ਹਨ ਕੰਫਿਊਜ਼ ਕੀਤਾ ਆ ਵਾ ਕਦੀ ਕਹਿ ਦਿੰਦੇ ਆ ਵੀ ਦਵਾਈ ਨਹੀਂ ਹੈ ਜੇ ਹੈਗੀ ਤੁਸੀਂ ਠਹਿਰ ਗਿਆ ਉਹ ਜਿਹੜੇ ਪੇਸ਼ੈਂਟ ਦਾ ਕੋਈ ਨੁਕਸਾਨ ਹੋ ਗਿਆ ਜਾਂ ਕੋਈ ਗਲਬਾਜ਼ ਹੋ ਗਈ ਤੇ ਕੌਣ ਜਵਾਬ ਦੇਊਗਾ ਸਰ ਜਿਹੜੀ ਸਰਕਾਰ ਨੇ ਮਹਿੰਮ ਚੜਾਈ ਆ ਯੋਧ ਨਸ਼ਿਆਂ ਵਿਰੁੱਧ ਜਿਹੜਾ ਵਾ ਹਾਂਜੀ ਸਰਕਾਰ ਤੇ ਕਹਿ ਰਹੀ ਜੀ ਪੇਸ਼ੈਂਟ ਜਿਹੜੇ ਆ ਕੋਈ ਵੀ ਐਡਿਕਟ ਆ ਉਹਨਾਂ ਨੂੰ ਜਿਹੜਾ ਨਸ਼ਾ ਚਲਾਉ ਕੇ ਕੇਂਦਰ ਜਿਹੜੇ ਆਪਾਂ ਸਰ ਸਾਹਿਬ ਇਹ ਕਹਿਣ ਦੀਆਂ ਗੱਲਾਂ ਵਾ ਉਹ ਇਹ ਮਤਲਬ ਕਿ ਜੋ ਮਤਲਬ ਕਿ ਕਹਿ ਰਹੇ ਆ ਕੈਨ ਨੂੰ ਕੋਝਿਆ ਤੇ ਇੱਥੇ ਆਪਾਂ ਹਕੀਕਤ ਦੇਖਦੇ ਆਣ ਕੇ ਇੱਥੇ ਕੋਝ ਹੈਗਾ ਵਾ ਇੱਥੇ ਬਹੁਤ ਖੱਜਲ ਖਵਾਰੀ ਹੁੰਦੀ ਆ ਲੋਕੀ ਦੂਰਾਂ ਦੂਰਾਂ ਤੋਂ ਆਉਂਦੇ ਆ ਆ ਕੇ ਵਿਚਾਰੇ ਕਿਰਾਇਆ ਖਰਚ ਕੇ ਕਈਆਂ ਕੋਈ ਕਿਰਾਇਆ ਵੀ ਨਹੀਂ ਹੁੰਦਾ ਉਹ ਆਉਂਦੇ ਆ ਫੇਰ ਮੁੜ ਕੇ ਜਾਂਦੇ ਆ ਕਈ ਇੱਥੇ ਆਣ ਕੇ ਬੰਦੇ ਦੀ ਆਵਾਜ਼ ਨਹੀਂ ਪੁੱਛਦੇ ਇਹ ਸਾਰਾ ਦਿਨ ਕੋਈ ਕੋਈ ਕਿਸੇ ਨੂੰ ਗਾਈਡ ਕਰਨ ਵਾਲੀ ਹੈਗਾ ਇਹ ਮਤਲਬ ਕਿ ਇਦਾਂ ਕਹਿੰਦੇ ਆ ਵੀ ਤੁਸੀਂ ਉਹਨੂੰ ਪੁੱਛੋ ਉਹਨੂੰ ਪੁੱਛੋ ਜੇ ਕੋਈ ਕੋਈ ਜੇ ਕੋਈ ਗੱਲ ਕਵੇ ਵੀ ਹਾਂ ਕਿੰਨੂੰ ਪੁੱਛੀ ਅਸੀਂ ਕਿੱਥੇ ਜਾਈਏ ਉਹ ਕਹਿੰਦੇ ਹਾਨੂੰ ਨਹੀਂ ਪਤਾ ਤੈ ਮਤਲਬ ਉਧਰ ਚਲ ਜਾ ਉਧਰ ਇੱਕ ਜਲ ਖਵਾਰੀ ਕਰਦੇ ਆ ਕਦੀ 6 ਨੰਬਰ ਚਲ ਜਾ 2 ਨੰਬਰ ਚਲ ਜਾ 1 ਨੰਬਰ ਚਲ ਜਾ ਤੇ ਉਹ ਉਹ ਇਦਾਂ ਕਹਿ ਦਿੰਦੇ ਕ ਕਮਰਾ ਨਹੀਂ ਹੈਗਾ ਜੇ ਮਤਲਬ ਕਿ ਡਾਕਟਰ ਕੋ ਜਾਓ ਤੇ ਡਾਕਟਰ ਕਹਿੰਦੇ ਆ ਵੀ ਤੁਸੀਂ ਉਹਨਾਂ ਨੂੰ ਪੁੱਛੋ ਵੀ ਕਮਰਾ ਹੈਗਾ ਕਿ ਨਹੀਂ ਫਿਰ ਮੈਂ ਦਾਖਲ ਕਰੂੰਗਾ ਉਹ ਕਹਿੰਦੇ ਡਾਕਟਰ ਨੂੰ ਪੁੱਛੋ ਵੀ ਦਾਖਲ ਕਰਨਾ ਵਾ ਕਿ ਨਹੀਂ ਮਰੀਜ਼ ਕਰਨਾ ਵੀ ਫਮ ਬਲਭੂਸੇ ਦੇ ਵਿੱਚ ਪਾਇਆ ਇਹਨਾਂ ਨੇ ਸਾਰੇ ਨੰਬਰ ਕਮਰੇ ਦੇ ਵਿੱਚ ਸੀਨੀਅਰ ਡਾਕਟਰ ਬੈਠੇ ਆ ਉਹਨਾਂ ਨਾਲ ਗੱਲ ਕੀਤੀ ਉਹਨਾਂ ਨਾਲ ਗੱਲ ਕੀਤੀ ਆ ਉਹਨਾਂ ਨੇ ਕਿਹਾ ਵਾ ਇਹ ਨੰਬਰ ਚੋ ਲਖਵਾ ਕੇ ਲਿਆਓ ਵੀ ਬੈੱਡ ਖਾਲੀ ਆ ਤੇ ਫਿਰ ਤੁਹਾਨੂੰ ਮਿਲਾ ਗਏ 6 ਨੰਬਰ ਵਾਲੇ 6 ਨੰਬਰ ਵਾਲਿਆਂ ਕਿਹਾ ਵੀ ਇਹ ਡਾਕਟਰ ਸਾਹਿਬ ਨੇ ਦੱਸਣਾ ਵਾ ਵੀ ਬੈੱਡ ਖਾਲੀ ਆ ਕਿ ਨਹੀਂ ਦੱਸਣਾ ਸਾਡੀ ਡਿਊਟੀ ਨਹੀਂ ਬੰਦੀ ਪੰਜ ਵਾਰੀ ਪੰਜਵਾਂ ਚੱਕਰ ਵੀ ਤੁਹਾਡਾ ਪੰਜਵਾਂ ਚੱਕਰ ਆ ਤੇ ਪੰਜਵੇਂ ਚੱਕਰ ਦੇ ਵਿੱਚ ਵੀ ਤੁਹਾਡਾ ਮਰੀਜ਼ ਜਿਹੜਾ ਦਾਖਲ ਦਾਖਲ ਨਹੀਂ ਹੋ ਰਿਹਾ ਸਰ ਦਵਾਈ ਦਵਾਈ ਦੇ ਅ ਮਤਲਬ ਕਿ ਇਹ ਹੈਗਾ ਪੱਟੀ ਸ਼ਹਿਰ ਤੋਂ ਇਹ ਮੇਰਾ ਸਾਲਾ ਸਾਹਿਬ ਆ ਮੈਂ ਨਿਊ ਮਰਸਰ ਰਹਿਣਾ ਵਾ ਤੇ ਇਹ ਨੂੰ ਮੈਂ ਇੱਥੇ ਲਿਆਂਦਾ ਆਪਣੇ ਕੋਲ ਤੇ ਐ ਮਤਲਬ ਚਾਰ ਚੱਕਰ ਪਹਿਲਾਂ ਲਾਗੇ ਆ ਪੰਜਵਾਂ ਅੱਜ ਚੱਕਰ ਬੰਦਾ ਵਾ ਹਰ ਵਾਰੀ ਕੋਈ ਨਾ ਕੋਈ ਕਦੀ ਛੁੱਟੀ ਆ ਜਾਂਦੀ ਆ ਕਦੀ ਕਹਿ ਦਿੰਦੇ ਤੁਸੀਂ ਲੇਟ ਹੋ ਗਏ ਜੇ 12 ਵਜੇ ਤੋਂ ਪਹਿਲਾਂ ਪਹਿਲਾਂ ਆਉਣਾ ਸੀ ਕਦੀ ਕਹਿ ਦਿੰਦੇ ਹੁਣ ਹੁਣ ਅੱਜ ਮਰੀਜ਼ ਜ਼ਿਆਦਾ ਆ ਗਏ ਆ ਨਿਆ ਨਹੀਂ ਮਿਲਿਆ ਕੋਈ ਖੱਜਲ ਖਰਾਬ ਹੋ ਰਹੇ ਮੇਰਾ ਨਾਮ ਜੀ ਆਦਮ ਦਸ ਸਿੰਘ ਕਿਹੜੀ ਜਗ੍ਹਾ ਤੋਂ ਆਏ ਮੈਂ ਜੀ ਪੱਟੀ ਤੋਂ ਆ ਜੀ ਤੇ ਇੱਥੇ ਕੀ ਵਿਵੇਕਾਨੰਦ ਪਹੁੰਚੇ ਜੇ ਕੀ ਪ੍ਰੋਬਲਮ ਤਾਂ ਇੱਥੇ ਸਾਰਾ ਅੱਜ ਮੇਰਾ ਪੈਵਾ ਚੱਕਰ ਆ ਜੀ ਇਹ ਮੇਰੇ ਜੀਜਾ ਜੀ ਆ ਮੈਂ ਇਹਨਾਂ ਕੋਲ ਆਇਆ ਆ ਤੇ ਇਹਨਾਂ ਨੇ ਮੈਨੂੰ ਇੱਥੇ ਐਡਮਿਟ ਕਰਵਾਉਂ ਲਈ ਲਿਆਂਦਾ ਸੀ ਅੱਜ ਆ ਸਾਡਾ ਪੈਵਾ ਚੱਕਰ ਆ ਕਹਿੰਦਾ ਵੀ ਜਦੋਂ ਹੀ ਅਸੀਂ ਆਏ ਆ ਤੇ ਕਦੀ ਕਹਿ ਦਿੱਤਾ ਗਿਆ ਜੀ ਛੁੱਟੀ ਆ ਕਦੀ ਕਹਿ ਦਿੱਤਾ ਜੀ ਤੁਸੀਂ ਲੇਟ ਹੋਏ ਕਦੀ ਜਿਆਦਾ ਅੰਦਰ ਕਹਿ ਰਿਹਾ ਜੀ ਬੈੱਡ ਨਹੀਂ ਹੈਗੀ ਅੰਦਰ ਜਗ੍ਹਾ ਨਹੀਂ ਹੈਗੀ ਇਹ ਕਦੀ ਮਤਲਬ ਕਹਿ ਦਿੰਦੇ ਡਾਕਟਰ ਸਾਹਿਬ ਨਾਲ ਗੱਲ ਕਰੋ ਡਾਕਟਰ ਸਾਹਿਬ ਕੋਲ ਜਾਨੇ ਆ ਉਹ ਕਹਿੰਦੇ ਉੱਥੋਂ ਲਖਵਾ ਗਿਓ ਬੈੱਡ ਹੈਗਾ ਕਿ ਨਹੀਂ ਉਹਨਾਂ ਕੋਲ ਜਾਨੇ ਆ ਉਹ ਕਹਿੰਦੇ ਉਹ ਡਾਕਟਰ ਸਾਹਿਬ ਨਾਲ ਗੱਲ ਕਰੋ ਮੈਂ ਮਲਗੀ ਮੇਰਾ ਹੁਣ ਜਿਤਨਾ ਮੜ ਬਣਿਆ ਮੈਂ ਅੰਦਰੋਂ ਮੜ ਬਣਾਇਆ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ ਤੇ ਜਦੋਂ ਮੰਨ ਲਓ ਮੈਨੂੰ ਇੱਥੇ ਕੋਈ ਗਾਰਨੈਸ ਨਹੀਂ ਵਿਖਦੀ ਕੁਝ ਵੇਖਦਾ ਨਹੀਂ ਆ ਮੈਂ ਇਥੋਂ ਵਾਪਸ ਜਾਣਾ ਵਾ ਤੇ ਉਹ ਮੈਂ ਫੇਰ ਨਸ਼ਾ ਕਰਨ ਲੱਗਾ ਮਤਲਬ ਕਿ ਬੰਦੇ ਦਾ ਆਪ ਨੂੰ ਆਟੋਮੈਟਿਕਲੀ ਕੀ ਯਾਰ ਮੈਨੂੰ ਅਗਲੇ ਪਾਸੇ ਦਾ ਕੋਈ ਛੱਡਣ ਵਾਲਾ ਰਾਹ ਤੇ ਦਿਖ ਨਹੀਂ ਰਿਹਾ ਤੇ ਫਿਰ ਮੈਂ ਨਸ਼ਾ ਕਰਾਂਗਾ ਹੀ ਇਹਨਾਂ ਦਾ ਕਹਿਣ ਦਾ ਮਤਲਬ ਵੀ ਜੇ ਮੈਨੂੰ ਦਾਖਲ ਕਰ ਲੈਣ ਤੇ ਮੇਰਾ ਨਸ਼ਾ ਛੁੱਟ ਜੇ ਘੜੋਂ ਘੜ ਇੱਕ ਮਹੀਨਾ ਡੇਢ ਮਹੀਨਾ ਹੋ ਗਿਆ ਵਾ ਇਲਾਜ ਤੋਂ ਫਿਰ ਇਹਨੂੰ ਨਸ਼ਾ ਕਰਨਾ ਪੈਂਦਾ ਵਾ ਮਜਬੂਰੀ 'ਚ ਨਸ਼ਾ ਕਰਨਾ ਪੈਂਦਾ ਹੈ ਜਦੋਂ ਮੈਨੂੰ ਤੋੜਵਾਇੀ ਗਈ ਸੀ ਨਾਲ ਗੱਲ ਕੀਤੀ ਕੀ ਉਹਨਾਂ ਨੇ ਕਿਹਾ ਉਹ ਓਹੀ ਕਹਿੰਦੇ ਆ ਜੀ ਵੀ ਇਹ ਬੈੱਡ ਨਹੀਂ ਖਾਲੀ ਉਹਨਾਂ ਤੋਂ ਲਖਵਾ ਕੇ ਲਿਆ ਉਹਨਾਂ ਕੋਲ ਜਾਣੇ ਤੇ ਉਹ ਕਹਿੰਦੇ ਡਾਕਟਰ ਸਾਹਿਬ ਬਸ ਇੱਕ ਦੂਜੇ ਇੱਧਰ ਉੱਧਰ ਚੱਕਰ ਮਰਵਾਈ ਜਾ ਰਹੇ ਜੀ ਸਾਨੂੰ ਹੱਜਲ ਖੁਆਰੀ ਤੇ ਹੁਣ ਵੀ ਵੇਖ ਲੋ ਅੱਜ ਵੀ 12 1 ਵਜੇ ਦਾ ਟਾਈਮ ਹੋ ਗਿਆ ਸਵੇਰ ਦੇ ਅਸੀਂ 10 ਵਜੇ ਤੇ ਆਏ ਆ ਤੇ ਕੋਈ ਅਜੇ ਤੱਕ ਹਨ ਨੂੰ ਇਹਨਾਂ ਦੱਸਿਆ ਨਹੀਂ ਆ ਕਿਸੇ ਵੇਲੇ ਕਹਿ ਦਿੰਦੇ ਮਰੀਜ਼ ਜ਼ਿਆਦਾ ਆ ਗਏ ਆ ਜਿੱਦਾਂ ਉਹ ਡਿਸਚਾਰਜ ਹੋਣਗੇ ਫਿਰ ਤੁਹਾਨੂੰ ਦਾਖਲ ਕਰਾਂਗੇ ਸਾਨੂੰ ਹੁਣ ਕਿਹੜੀ ਕਾਲ ਕਰਦੇ ਆ ਵੀ ਸਾਨੂੰ ਪਤਾ ਕਿਦਾਂ ਲੱਗੂਗਾ ਕਿ ਡਿਸਚਾਰਜ ਹੋਇਆ ਤੇ ਅਸੀਂ ਫੇਰ ਆਉਣਾ ਵਾ ਚਾਰ ਪੰਜ ਵਾਰੀ ਅਸੀਂ ਦੂਰੋਂ ਆ ਕੇ ਜੇਡੇ ਲਾਏ ਆ ਸਾਨੂੰ ਕੋਈ ਬੈੱਡ ਜਾਂ ਕੋਈ ਵੀ ਸਟੂਲ ਦਿੱਤੇ ਨਹੀਂ ਦਾਖਲ ਨਹੀਂ ਕੀਤਾ ਜਾ ਰਿਹਾ ਸਾਡੇ ਲਈ ਨਹੀਂ ਇਸ ਤਰ੍ਹਾਂ ਸਾਡੇ ਕੋਲ ਹੁਣ ਪੂਰ ਕੈਪੈਸਿਟੀ ਚੱਲੀ ਆ ਇੱਕ ਬਾਡ ਸੀ ਨਹੀਂ ਪਰ ਉਧਰ ਆਪਣੇ ਕੋਲ ਉੱਥੇ 25 ਬੈੱਡ ਦੀ ਹੋਰ ਸ਼ੁਰੂ ਕਰ ਰਹੇ ਆ ਜਿਹੜੇ ਕੀ ਆਪਣੀ ਸੈਕੰਟਰੀ ਵਾਰਡ ਦੇ ਉੱਪਰ ਸਾਡੇ ਕੋਲ ਬਾਹਰ ਖਾਲੀ ਪਈ ਆਜ ਹੀ ਨਵੇਂ ਬੈੱਡ ਆਏ ਨੇ ਉਹ ਵੀ ਅਸੀਂ ਜਲਦੀ ਸ਼ੁਰੂ ਕਰ ਰਹੇ ਆ ਕਿਉਂਕਿ ਪੇਸ਼ੈਂਟ ਦਿਨ ਬਰ ਦਿਨ ਸਾਡੇ ਕੋਲ ਵੱਧ ਰਹੇ ਨੇ ਇਸ ਕਰਕੇ ਉਹ ਵੀ ਵਾਰਡ ਚਾਲੂ ਹੋਏਗੀ 25 ਬੈੱਡ ਵੀ ਤੇ ਹੋਰ ਵੀ ਪੇਸ਼ੈਂਟ ਜਿਹੜੇ ਬਤਾਰ ਰਹੇ ਨੇ ਤਾਂ ਕਿ ਕਿਸੇ ਨੂੰ ਵਾਪਸ ਨਾ ਜਾਣਾ ਪਵੇ ਇੱਕ ਪੇਸ਼ੈਂਟ ਹੁੰਦਾ ਇੱਕ ਅਲੇ ਟਾਈਮ ਆਇਆ ਕਿ ਸਹੀ ਜੇ ਨਹੀਂ ਰੱਖ ਰਹੇ ਉਹ ਕਹਿੰਦੇ ਸਾਡਾ ਪੰਜਵਾਂ ਇੱਥੇ ਡੇਵਾ ਬਾਅਦ ਪੇਸ਼ੈਂਟ ਕਰੇ ਨੇ ਔਰ ਕਹਿੰਦੇ ਤੁਹਾਡੇ ਜਿਹੜੇ ਡਾਕਟਰ ਡਾਕਟਰ ਮੰਦ ਵੀ ਇੰਨਾ ਦਾ ਜਿਹੜਾ ਕਹਿੰਦੇ ਇੱਥੇ ਪੇਸ਼ੈਂਟਾਂ ਦੇ ਨਾਮ ਜਿਹੜਾ ਸਹੀ ਨਹੀਂ ਹੈਗਾ ਕੀ ਕਰਨਾ ਹੈ ਸਰਕਾਰ ਕਹਿ ਰਹੀ ਹੈ ਕਿ ਯੋਧ ਮਛਿਆ ਬਰੋਧਿਆ ਜੇ ਜਦੋਂ ਕੋਈ ਨਸ਼ਾ ਛੱਡਣਾ ਚਾਹੁੰਦਾ ਹੋ ਉਹ ਕਹਿੰਦੇ ਕਿ ਸੰਦੂਗੋ ਬੁੱਕ ਸਿਲਟੀ ਨਿਸਤਾਲੀ ਮਿਲਦੀ ਛੜਾ ਮਨੋਭਾਇ ਟੁੱਟਦਾ ਜਾ ਰਿਹਾ ਕਿ ਦਾਖਲ ਦੀ ਕਰਦੇ ਨੇ ਮੁੱਖ ਸਰਹੱਦਲੋਂ ਦੇ ਸੇਬ ਜਦੋਂ ਬੈੱਡ ਸਾਡੇ ਕੋਲ ਇੱਥੇ ਫੁੱਲ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਵੈਸੇ 100 ਬੈੱਡ ਜਿਹੜੇ ਗੁਰਰਾਮਦਾਸ ਵੀ ਸਰਕਾਰ ਨੇ ਉਹਨੂੰ ਜਿੰਨਿਤ ਕੀਤਾ ਹੈ ਫਰੀ ਬੈੱਡ ਕੁਝ ਬੈੱਡ ਹੁ ਕਿਉਂਕਿ ਸਾਡੇ ਕੋਲ ਇਸ ਵਕਤ 45 ਮਰੀਜ਼ ਜਿਹੜੇ ਆ ਉਹ ਪ੍ਰਿਜ਼ਨਰ ਨੇ ਜਿਨ੍ਹਾਂ ਨੂੰ ਅਸੀਂ ਪੂਰਾ ਫਲੋਰ ਉੱਪਰ ਦਿੱਤਾ ਹੋਇਆ ਇੱਕ ਫਲੋਰ ਅਸੀਂ ਉਹਨਾਂ ਨੂੰ ਪੂਰਾ ਉਹਦੇ ਵਾਸਤੇ ਦਿੱਤਾ ਹੋਇਆ ਕਿਉਂਕਿ ਉਹ ਅਲੱਗ ਥੋੜੇ ਰਹਿ ਗਏ ਬਾਕੀ ਉਹ ਸਾਡੇ ਕੋਲ ਜਿੰਨੇ ਪੇਸ਼ੈਂਟ ਆ ਰਹੇ ਆ ਅਸੀਂ ਹੋਰ ਵੀ ਬੈੱਡ ਵਧਾ ਰਹੇ ਆ ਨਾਲੁਨੇ ਹੀ ਸਾਡੇ ਕੋਲ ਅੱਜ ਹੀ ਸਾਡੇ ਕੋਲ 25 ਬੈੱਡ ਹੋਰ ਨਵੇਂ ਆ ਗਏ ਨੇ ਤੇ ਅਸੀਂ ਉਹ ਹੋਰ ਵਾਰਡ ਸ਼ੁਰੂ ਕਰ ਰਹੇ ਆ ਤਾਂ ਕਿ ਕਿਸੇ ਪੇਸ਼ੈਂਟ ਨੂੰ ਕਿਸੇ ਵੇਲੇ ਸਾਡੇ ਕੋਲ ਫੁੱਲ ਹੋ ਜਾਏ ਤਾਂ ਕਿ ਵਾਪਸ ਨਾ ਜਾਣਾ ਪਵੇ ਤੁਹਾਡੇ ਵੱਲੋਂ ਜਿਹੜਾ ਪੇਸ਼ੈਂਟ ਨੂੰ ਰਿਐਸਟ ਕੀਤੀ ਜਾਂਦੀ ਜਾਂ ਓਕੇ ਕੀਤਾ ਜਾਂਦਾ ਵਾ ਇੱਕ 6 ਨੰਬਰ ਕਮਰਾ ਵਾ ਕਹਿੰਦੇ ਉੱਥੇ ਧਾ ਕੇ ਉਹ ਤੁਹਾਡੇ ਵੀ ਜਿਹੜੀ ਆ ਕੀਤੀ ਗੱਲ ਨੂੰ ਡਿਕਲੇਅਰ ਆਪਣਾ ਪਟ ਕਰ ਦਿੰਦੇ ਆ ਕਿ ਨਹੀਂ ਜੀ ਉਹ ਸਾਡੇ ਹੱਥ ਵਾਸ ਕੋਚ ਨਹੀਂ ਹੈ ਜੀ ਉਹ ਅਸੀਂ ਇੱਥੇ ਉਹ ਕੰਮ ਨਹੀਂ ਕਰ ਸਕਦੇ ਡਾਕਟਰ ਸਾਹਿਬ ਨੇ ਕਹਿਤਾ ਜੀ ਉਹ ਕੰਮ ਨਹੀਂ ਹੋ ਸਕਦਾ ਕੀ ਗੱਲ ਹੈ ਜੀ ਤੁਹਾਨੂੰ ਵੀ ਜਿਹੜਾ ਵੋਟੇਟ ਕੀਤਾ ਜਾਂਦਾ ਉਹ ਨਹੀਂ ਕੰਮ ਦੀ ਗੱਲ ਨਹੀਂ ਜਦੋਂ ਵੀ ਕੋਈ ਅਸੀਂ ਐਡਮਿਸ਼ਨ ਕਰਦੇ ਆ ਅਸੀਂ ਐਡਮਿਟ ਲਿਖ ਕੇ ਦਿੰਨੇ ਆ ਐਕਚੁਅਲੀ ਜਿਹੜਾ ਹੈਗਾ ਉਹ ਸਾਡੇ ਜਿਹੜੇ ਰੈਜ਼ੀਡੈਂਟ ਹੈ ਉਹਨਾਂ ਨੂੰ ਡੇਲੀ ਤੋਂ ਡੇਲੀ ਪਤਾ ਹੈ ਕਿ ਕਿੰਨੇ ਬੈੱਡ ਖਾਲੀ ਹੈ ਜੇ ਉੱਥੇ ਬੈੱਡ ਮਰ ਤੋਂ ਖਾਲੀ ਨਹੀਂ ਹੁੰਦਾ ਫਿਰ ਅਸੀਂ ਪੇਸ਼ੈਂਟ ਨੂੰ ਕਹਿੰਨੇ ਆ ਅਗਲੇ ਦਿਨ ਸਵੇਰੇ ਆ ਜਾਓ ਕੋਈ ਕਿਸੇ ਰਿਹਾ ਸੀ ਪੇਸ਼ੈਂਟ ਨੂੰ ਕਈ ਪੇਸ਼ੈਂਟ ਡਿਸਚਾਰਜ ਕਰਦੇ ਆ ਤੇ ਜਦੋਂ ਛੁੱਟੀ ਹੁੰਦੀ ਆ ਫਿਰ ਅਸੀਂ ਨਾਲ ਦੇ ਨਾਲ ਦੂਜੇ ਪੇਸ਼ੈਂਟ ਵੀ ਐਡਮਿਟ ਕਰਦੇ ਆ ਜਿਹੜੇ ਖਰਾਬ ਹੋ ਰਹੇ ਆ ਜਿਹੜੇ ਪਰੇਸ਼ਾਨ ਹੋ ਰਹੇ ਆ ਉਹਨਾਂ ਦੇ ਵਾਸਤੇ ਕੀ ਕਰਨਾ ਚਾਹੀਦਾ ਖਰਾਬ ਤਾਂ ਕੋਈ ਨਹੀਂ ਜਿਹੜਾ ਇੱਕ ਦੂਜੇ ਨੂੰ ਫੁੱਲ ਹੋ ਜਾਂਦੇ ਆ ਹੁਣ ਅਸੀਂ ਤਾਂ ਉਹ ਦੱਸ ਰਹੇ ਆ ਨਾ ਵੀ ਸਾਡੇ ਅਸੀਂ ਹੋਰ ਬੈੱਡ ਦੀ ਕਪੈਸਿਟੀ ਵਧਾ ਰਹੇ ਆ ਇੱਕ ਬੈੱਡ ਸਾਈਜ਼ੀ ਵਾਰਡ ਉੱਪਰ ਸ਼ੁਰੂ ਕੀਤੀ ਆ ਅੱਜ ਹੀ 25 ਬੈੱਡ ਨਵੇਂ ਆਏ ਸਾਡੇ ਕੋਲ ਉਹ ਵੀ ਸ਼ੁਰੂ ਹੋ ਜਨ ਇੱਕ ਦੋ ਦਿਨ ਚੋਂ ਬਾਤੀ ਜਿਹੜੇ ਪੇਸ਼ੈਂਟ ਅਸੀਂ ਲੱਗਦਾ ਵੀ ਉਹਨੂੰ ਬੈੱਡ ਨਹੀਂ ਮਿਲਿਆ ਸੀ ਉਧਰ ਸ਼ਿਫਟ ਕਰ ਦਿਆ ਕਰਾਂਗੇ